ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਠ ਸੌ ਅਠੱਤਰ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਮਕਲੀ ਮਹੱਲਾ ਪਹਿਲਾ। ਸੁਰਤੀ ਸੁਰਤ ਰਲਾਈਏ ਏਤ। ਕਹਿੰਦੇ ਜਦੋਂ ਸੁਰਤ ਦੇ ਨਾਲ ਸੁਰਤ ਮਿਲਦੀ ਹੈ, ਜਿਵੇਂ ਜੋਤ ਨਾਲ ਜੋਤ ਰਲਦੀ ਹੈ, ਸੁਰਤੀ ਸੁਰਤ ਰਲਾਈਏ ਏਤ, ਤਨ ਕਰ ਤੁਲਹਾ। ਕਹਿੰਦੇ ਆਪਣਾ ਜਿਹੜਾ ਤਨ ਹੈ ਨਾ, ਸਰੀਰ ਨੂੰ ਤੁਲਾ ਬਣਾ ਲੈ, ਇਹਨੂੰ ਬੇੜੀ ਬਣਾ ਲੈ। ਇਹ ਬੇੜੀ ਕਦੋਂ ਬਣਨੀ ਹੈ? ਜਦੋਂ ਸੁਰਤ ਦੇ ਨਾਲ ਸੁਰਤ ਰਲਣੀ ਹੈ, ਜਦੋਂ ਜੋਤ ਨਾਲ ਜੋਤ ਰਲਦੀ ਹੈ। ਤਨ ਕਰ ਤੁਲਾ ਲੰਘੇ ਜੇਤ। ਕਹਿੰਦਾ ਜਿਹਦੇ ਪਰ ਚੜ੍ਹ ਕੇ ਤੂੰ ਫਿਰ ਪਾਰ ਲੰਘ ਜਾਏਗਾ। ਇਹ ਤੇਰੀ ਦੇਹ ਨੇ ਕਿਸ਼ਤੀ ਬਣ ਜਾਣਾ। ਦੇਹ ਨਹੀਂ ਡੁੱਬ ਜਾਂਦੀ ਹੈ ਪਾਣੀ 'ਚ, ਜਦੋਂ ਕਿਸ਼ਤੀ ਬਣ ਜਾਵੇ ਪਾਰ ਲੰਘ ਜਾਂਦੀ। ਇਹ ਕਦੋਂ ਬਣਦੀ ਹੈ? ਜਦੋਂ ਸੁਰਤ ਦੇ ਨਾਲ ਸੁਰਤ ਮਿਲਦੀ ਹੈ। ਹੁਣ ਇਹ ਮਿਲਦੀ ਕਿਸ ਤਰ੍ਹਾਂ ਹੈ? ਜੋਤ ਨਾਲ ਜੋਤ ਕਿਸ ਤਰ੍ਹਾਂ ਰਲਦੀ ਹੈ? ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਵਿੱਚ ਵਿਖਿਆਨ ਕਰਨਗੇ। ਅੰਤਰ ਭਏ ਤਿਸੇ ਤੂੰ ਰੱਖ। ਕਹਿੰਦੇ ਆਪਣੇ ਅੰਦਰ ਦੇ ਵਿੱਚ ਭੈ ਰੱਖ, ਡਰ ਹੈ ਉਹ ਤੋਂ। ਆਮ ਕਹਿੰਦੇ ਕਿ ਰੱਬ ਤੋਂ ਡਰਦੇ ਰਹੀਏ, ਕਹਿੰਦੇ ਅੰਦਰ ਦੇ ਵਿੱਚ ਭੈ ਰੱਖ, ਡਰ ਉਹ ਤੋਂ ਵਕਤ ਤੋਂ। ਅੰਤਰ ਭੈ ਤਿਸ ਤੂੰ ਰੱਖ ਅਹਨਿਸ। ਅਹਨਿਸ ਕਹਿੰਦੇ ਆ ਦਿਨ ਤੇ ਰਾਤ ਨੂੰ। ਦੀਵਾ ਬਲੇ ਅਥਾਕਾ। ਕਹਿੰਦੇ ਜਦੋਂ ਦੀਵਾ ਬਲਦਾ, ਸ਼ਬਦ ਦਾ ਦੀਪਕ। ਅਥੱਕ ਉਹਨੂੰ ਕਹਿੰਦੇ ਆ ਜਿਹੜਾ ਨਾ ਥੱਕਦਾ ਹੋਵੇ। ਅਸੀਂ ਥੱਕ ਜਾਂਦੇ ਹਾਂ, ਕੰਮ ਕਰਦੇ ਕਰਦੇ ਥੱਕ ਜਾਂਦੇ ਹਾਂ, ਫਿਰ ਬਹਿ ਜਾਂਦੇ ਹਾਂ, ਫਿਰ ਸੌਂ ਜਾਂਦੇ ਹਾਂ। ਪਾਠ ਕਰਦੇ ਵੀ ਥੱਕ ਜਾਂਦੇ ਹਾਂ। ਲੇਕਿਨ ਇੱਧਰ ਬਚਨ ਕਰਦੇ ਕਹਿੰਦੇ ਉਹ ਦੀਵਾ ਬਾਲ ਲਾ, ਸ਼ਬਦ ਦਾ ਦੀਵਾ ਜਿਹੜਾ ਅਥੱਕ ਹੈ, ਥੱਕਦਾ ਹੀ ਨਹੀਂ ਕਦੇ।
ਅਹਨਿਸ ਦੀਵਾ ਬਲੇ, ਜਦੋਂ ਦਿਨ ਰਾਤ ਦੀਵਾ ਬਲ ਜਾਂਦਾ ਫਿਰ ਛੁੱਟੀ ਨਹੀਂ। ਨਹੀਂ ਅਸੀਂ ਤਾਂ ਅਰਦਾਸ ਕਰਕੇ ਘਰ ਨੂੰ ਚਲੇ ਜਾਂਦੇ ਹਾਂ ਕਿ ਚਾਰ ਵਕਤ ਦਿਨ ਦੇ ਸੁੱਖ ਦੇ ਬਤੀਤ ਕਰਤੇ, ਰਾਤ ਆਈ ਹੁਣ ਛੁੱਟੀਆਂ ਬਖਸ਼ੋ। ਛੁੱਟੀਆਂ ਬਖਸ਼ ਕੇ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਘਰ ਨੂੰ ਚਲੇ ਜਾਂਦੇ ਹਾਂ। ਛੁੱਟੀ ਰਾਤ ਦੀ ਛੁੱਟੀ ਤੇ ਇੱਕ ਸਕਿੰਟ ਦੀ ਨਹੀਂ ਹੈਗੀ, ਮਿੰਟ ਵੀ ਬੜੀ ਦੂਰ ਹੈ, ਇੱਕ ਸਕਿੰਟ ਦੀ ਵੀ ਛੁੱਟੀ ਨਹੀਂ ਨਾਮ ਜਪਣ ਤੋਂ। ਇਹ ਅਗਿਆਨ ਦੀਆਂ ਗੱਲਾਂ ਹਨ ਕਿ ਛੁੱਟੀਆਂ ਬਖਸ਼ੋ, ਰਾਤ ਨੂੰ ਜੋ ਮਰਜ਼ੀ ਕਰੀਏ ਅਸੀਂ। ਅਰਦਾਸਾਂ ਹੁੰਦੀਆਂ ਗੁਰਦੁਆਰਿਆਂ 'ਚ ਕਿ ਦਿਨ ਵਧੀਆ ਲੰਘ ਗਿਆ, ਹੁਣ ਰਾਤ ਆਈ ਹੈ, ਹੁਣ ਛੁੱਟੀਆਂ ਬਖਸ਼ ਦਿਓ, ਅਸੀਂ ਘਰਾਂ ਨੂੰ ਜਾਈਏ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਭਾਈ ਦਿਨ ਰਾਤ ਦੀਵਾ ਬਾਲਣਾ ਅਥੱਕ ਹੈ ਜਿਹੜਾ, ਸਦਾ ਹੀ ਸਦਾ ਹੀ ਸ਼ਬਦ ਦਾ ਜਾ ਸਦਾ ਹੀ ਸ਼ਬਦ ਦਾ ਜਾਪ ਕਰਨਾ। ਅਹਨਿਸ ਦੀਵਾ ਬਲੇ ਅਥੱਕ, ਕਹਿੰਦੇ ਦਿਨ ਰਾਤ ਇਹ ਦੀਵਾ ਬਾਲਣਾ ਜਿਹੜਾ ਥੱਕਦਾ ਨਹੀਂ। ਐਸਾ ਦੀਵਾ ਨੀਰ ਤਰਾਏ, ਕਹਿੰਦਾ ਇਹ ਜਿਹੜਾ ਦੀਵਾ ਹੈ ਪਾਣੀ ਪਰ ਤਰ ਜਾਂਦਾ ਹੈ। ਨੀਰ ਪਾਣੀ ਨੂੰ ਕਹਿੰਦੇ ਆ। ਇਹ ਦੀਵਾ ਜਿਹੜਾ ਬਲਦਾ ਹੈ ਨਾ, ਜਿਹੜਾ ਥੱਕਦਾ ਹੀ ਨਹੀਂ, ਦਿਨ ਰਾਤ ਬਲਦਾ ਹੈ। ਐਸਾ ਦੀਵਾ ਨੀਰ ਤਰਾਏ, ਕਹਿੰਦੇ ਪਾਣੀ ਪਰ ਤਰ ਜਾਂਦਾ ਇਹ ਦੀਵਾ, ਡੁੱਬਦਾ ਨਹੀਂ ਫਿਰ ਇਹ। ਜਿਤ ਦੀਵੇ ਸਭ ਸੋਝੀ ਪਾਏ, ਕਹਿੰਦਾ ਇਸ ਦੀਵੇ ਨਾਲ ਫਿਰ ਸਾਰੀ ਸੋਝੀ ਆ ਜਾਂਦੀ ਹੈ। ਕਿਹੜਾ ਦੀਵਾ? ਸ਼ਬਦ ਵਾਲਾ, ਜਿਹੜਾ ਆਪਾਂ ਬਾਲਦੇ ਆ ਨਾ ਘੀ ਵਾਲਾ ਦੀਵਾ, ਉਹ ਤਾਂ ਇੱਕ ਹਵਾ ਦਾ ਬੁੱਲਾ ਅੱਜ ਵੀ ਜਦੇ ਬੁੱਝ ਜਾਂਦਾ, ਉਹਦੇ ਬਾਅਦ ਪਾਣੀ ਖੇਡ ਦੋ ਜਦੇ ਬੁੱਝ ਜਾਣਾ। ਉਸ ਦੀਵੇ ਨੂੰ ਇਹ ਮਾਨਤਾ ਦੇਈ ਜਾਂਦੇ ਆ, ਖੂੰਜੇ 'ਚ ਰੱਖ ਕੇ ਉਹਨੂੰ ਮੱਥਾ ਟੇਕੀ ਜਾਂਦੇ ਆ। ਇੱਧਰ ਜਿਹੜਾ ਬਾਬੇ ਨਾਨਕ ਨੇ ਦੀਵਾ ਬਾਲਿਆ, ਇੱਧਰ ਥੋੜ੍ਹਾ ਧਿਆਨ ਹੈ। ਜਿਹਨੂੰ ਬਿਠਾਲ ਕੇ ਜਾਂਦੇ ਆ ਨਾ ਬਾਬੇ ਨਾਨਕ ਦੇ ਕੋਲ, ਉਹਨੂੰ ਕਹਿ ਕੇ ਜਾਂਦਾ ਉੱਠਣ ਲੱਗਿਆ, ਬਈ ਦੇਖੀ ਇਹ ਜੋਤ ਦਾ ਧਿਆਨ ਰੱਖੀ, ਇਹ ਨਾ ਬੁੱਝ ਜਾਵੇ ਕਿਤੇ। ਇੱਧਰ ਬਾਬੇ ਨਾਨਕ ਵਾਲੀ ਬੁੱਝਦੀ ਆ, ਬੁੱਝ ਜਾਣ ਦੇ ਕਹਿੰਦੇ। ਪਾਠੀ ਪਾਠ ਕਰੇ ਨਾ ਕਰੇ ਕੋਈ ਰੌਲਾ ਨਹੀਂ, ਰੌਲਾ ਤਾਂ ਜਿਹੜੀ ਖੂੰਜੇ 'ਚ ਜੋਤ ਬਾਲ ਕੇ ਰੱਖੀ ਵੀ ਉਹਦਾ ਹੈ। ਇਹ ਕੀ ਹੈ? ਲੋਕਾਂ ਨੂੰ ਗਾਲਣ ਦਾ ਸਮਾਨ ਨਹੀਂ ਇਹ, ਇਹ ਲੋਕਾਂ ਨੂੰ ਉਲਝਾਉਣੇ ਵਾਲਾ ਕੰਮ ਨਹੀਂ।
ਇਹ ਤਾਂ ਦੀਵਾ ਇਹੋ ਜਿਹਾ ਕਹਿੰਦੇ ਭਾਈ ਪਾਣੀ ਪਰ ਵੀ ਤਰ ਜਾਂਦਾ। ਕਿਹੜਾ? ਸ਼ਬਦ ਵਾਲਾ ਦੀਵਾ। ਜਿਤ ਦੀਵੇ ਸਭ ਸੋਝੀ ਪਾਏ। ਪਾਣੀ ਪਰ ਤਰ ਵੀ ਜਾਂਦਾ, ਦੀਵੇ ਨਾਲ ਸਾਰੀ ਸੋਝੀ ਵੀ ਆ ਜਾਂਦੀ ਹੈ। ਸੋਝੀ ਉਹਨੂੰ ਕਹਿੰਦੇ ਆ ਜਦੋਂ ਪਛਾਣਨ ਲੱਗ ਜਾਂਦਾ, ਸੁਰਤ ਵਿੱਚ ਆ ਜਾਂਦਾ। ਇਹ ਪਛਾਣਦਾ, ਪਛਾਣਦਾ ਕਦੋਂ ਹੈ? ਜਦੋਂ ਇਹ ਦੀਵਾ ਬਲ ਜਾਂਦਾ, ਜਦੋਂ ਸ਼ਬਦ ਦਾ ਦੀਵਾ ਬਲ ਜਾਂਦਾ। ਜਿਤ ਦੀਵੇ ਸਭ ਸੋਝੀ ਪਾਏ ਰਹੋ। ਸਤਸੰਗੀ ਦੀਵਾ ਹੁਣ ਬਲ ਚੁੱਕਿਆ, ਸੋਝੀ ਹੋ ਗਈ, ਦਿਖਣ ਲੱਗ ਗਿਆ। ਅੱਗੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਸਮਝਾਉਂਦੇ ਆ, ਭਾਈ ਇਹ ਬਲਦਾ ਕਿਸ ਤਰ੍ਹਾਂ? ਹਲੇ ਇਹ ਦੱਸਿਆ ਕਿ ਇਹ ਦੀਵੇ ਨਾਲ ਪਾਣੀ ਪਰ ਤਰਿਆ ਜਾ ਸਕਦਾ, ਸੋਝੀ ਆ ਜਾਂਦੀ ਹੈ, ਦੀਵਾ ਸਦਾ ਹੀ ਜਦੋਂ ਬਲ ਗਿਆ। ਲੇਕਿਨ ਬਲਿਆ ਕਦੋਂ ਹੈ? ਹਾਲੇ ਇਹ ਚੀਜ਼ ਸਮਝਣੀ ਬਾਕੀ ਹੈ ਕਿ ਇਹ ਦੀਵਾ ਬਲਿਆ ਕਿਸ ਤਰ੍ਹਾਂ ਹੈ। ਇਹ ਦੀਵਾ ਸਾਰਿਆਂ ਦੇ ਨਹੀਂ ਬਲਦਾ। ਪਾਣੀ ਪਰ ਤੈਰਨੇ ਵਾਲਾ ਦੀਵਾ ਕਿਤੇ ਸੌਖਾ ਦੀਵਾ ਹੈ? ਪਾਣੀ ਵਿੱਚ ਤਾਂ ਅੱਗ ਉਦਾਂ ਹੀ ਬੁਝ ਜਾਂਦੀ ਹੈ। ਜੇ ਦੂਆ ਦੀਵਾ ਸਮਝੀਏ, ਚਮੱਖਾ ਵੀ ਬਾਲ ਲੈਂਦੇ ਆ ਕਈ ਮੇਰੇ ਵਰਗੇ, ਚਾਰੇ ਪਾਸੇ ਨੂੰ ਬੱਤੀਆਂ ਲਾ ਕੇ ਨਾ ਚਮੱਖਾ ਦੀਵਾ ਬਣਾ ਕੇ ਘੀ ਪਾ ਕੇ ਫਿਰ ਮੱਥਾ ਟੇਕਦੇ ਆ ਉਹਨੂੰ। ਕੀ ਉਹ ਰੱਬ ਹੈ? ਰੱਬੇ ਸਮਝ ਕੇ ਮੱਥਾ ਟੇਕਦੇ ਆ ਉਹਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀਆਂ ਚੀਜ਼ਾਂ ਦਾ ਇਹਨਾਂ ਦਾ ਖਾਤਮਾ ਕੀਤਾ ਹੈ, ਇੱਕੋ ਇੱਕ ਸ਼ਬਦ ਦੇ ਨਾਲ ਜੋੜਿਆ ਹੈ। ਇਹ ਦੀਵਾ ਬਲਦਾ ਕਿਸ ਤਰ੍ਹਾਂ ਹੈ? ਸਤਸੰਗੀ ਕਦੇ ਕਦੇ ਨਾ ਮਾਸਟਰ ਫਿਰ ਸਵਾਲ ਪੁੱਛ ਲੈਂਦਾ ਹੈ, ਫਿਰ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਗਿਆਨ ਹੋ ਗਿਆ, ਹਾਲੇ ਬੱਚਿਆਂ ਨੂੰ ਕਿੰਨਾ ਕੁ ਹੋਇਆ ਨਹੀਂ। ਹੱਛੀ ਮਿੱਠੀ ਸੋਝੀ ਹੋਏ ਤਾਂ ਕਾ ਕੀਆ ਮਾਨੇ ਸੋਏ। ਸਤਸੰਗੀ ਸੰਗਤ ਨੂੰ ਹੁਣ ਸਵਾਲ ਪੁੱਛਿਆ, ਹੁਣ ਆਨਾ ਬਹਾਨਾ ਨਾ ਕਰਿਓ ਕਿ ਬੋਲਣਾ ਹੀ ਨਹੀਂ, ਤੁਸੀਂ ਗੂੰਗੇ ਤਾਂ ਨਹੀਂ, ਤੁਹਾਨੂੰ ਰੱਬ ਨੇ ਜ਼ਬਾਨ ਲਾਈ ਹੈ। ਘਰ ਤੁਸੀਂ ਬਥੇਰਾ ਬੋਲਦੇ ਆ, ਪੰਚਾਇਤਾਂ 'ਚ ਤੁਸੀਂ ਬਥੇਰਾ ਬੋਲਦੇ ਆ, ਇੱਥੇ ਤੁਹਾਨੂੰ ਕੀ ਹੋ ਜਾਂਦਾ? ਇੱਥੇ ਕਿਉਂ ਨਹੀਂ ਬੋਲਦੇ?
ਹੱਛੀ ਮਿੱਟੀ ਸੋਝੀ ਹੋਏ, ਤਾਂ ਕਾ ਕੀਆ ਮਾਨੇ ਸੋਏ। ਇਹ ਸਵਾਲ ਪੁੱਛਿਆ ਤੁਹਾਤੋਂ। ਬਹੁਤ ਵਕਤ ਹੋ ਗਿਆ ਗੁਰਦੁਆਰੇ ਚ ਆਉਂਦਿਆਂ ਨੂੰ, ਬਹੁਤ ਵਕਤ ਹੋ ਗਿਆ ਪਾਠ ਕਰਦਿਆਂ ਨੂੰ, ਪਤਾ ਨਹੀਂ ਕਿੰਨੇ ਪਾਠ ਸੁਣ ਲਏ, ਪੜ੍ਹ ਲਏ, ਕਰਾ ਲਏ। ਇਹ ਇੱਕ ਸਵਾਲ ਪੁੱਛਿਆ ਬਾਬੇ ਨਾਨਕ ਨੇ ਤੁਹਾਡੇ ਕੋਲੋਂ, ਦੋ ਜਵਾਬ। ਅੱਜ ਤੁਹਾਡਾ ਇਮਤਿਹਾਨ ਹੈ। ਬਹੁਤ ਦੇਰ ਹੋ ਗਈ ਕਥਾ ਸੁਣਦਿਆਂ ਨੂੰ, ਬਹੁਤ ਪਾਠ ਕਰ ਲਏ ਮੇਰੇ ਵੀਰਾਂ ਨੇ, ਕਈਆਂ ਨੇ ਬਹੁਤ ਪਾਠ ਕਰ ਲਏ ਗੁਰੂ ਗ੍ਰੰਥ ਸਾਹਿਬ ਦੇ। ਹੱਛੀ ਮਿੱਟੀ ਸੋਝੀ ਹੋਏ, ਤਾਂ ਕਾ ਕੀਆ ਮਾਨੇ ਸੋਏ। ਕਹਿੰਦੇ ਜਿਹਦੀ ਹੱਛੀ ਮਿਟ ਜਾਂਦੀ ਹੈ, ਜਿਹਦੇ ਚੰਗਾ ਕਣ ਮਿਟ ਜਾਂਦਾ, ਜਿਹਦਾ ਚੰਗਾਪਣ, ਜਿਹਦੀ ਸੋਭਾ ਖਤਮ ਹੋ ਜਾਂਦੀ ਹੈ, ਜਿਹਨੂੰ ਸੋਭਾ ਦੀ ਲੋੜ ਨਹੀਂ ਰਹਿੰਦੀ। ਕਿਸ ਚੀਜ਼ ਦੀ ਲੋੜ ਰਹਿੰਦੀ ਹੈ? ਨਿੰਦਿਆ ਦੀ ਲੋੜ ਰਹਿੰਦੀ ਹੈ। ਜਿਹਦੀ ਹੱਛੀ ਮਿਟ ਗਈ, ਹੱਛੀ ਨਾ ਚੰਗੇ ਨੂੰ ਕਹਿੰਦੇ ਆ। ਅਸੀਂ ਚੰਗਾ ਬਣਨੇ ਵਾਸਤੇ ਸਾਰੇ ਕੰਮ ਕਰਦੇ ਆ, ਲੋਕਾਂ ਨੂੰ ਚੰਗਾ ਬਣਾਉਣ ਵਾ ਦੇਖਣ ਵਾਸਤੇ। ਇੱਧਰ ਬਚਨ ਕਰਤੇ ਬਾਬੇ ਨਾਨਕ ਨੇ, ਕਹਿੰਦੇ ਜਿਹਦੇ 'ਚ ਇਹ ਚੀਜ਼ ਮਿਟ ਗਈ, ਖਤਮ ਹੋ ਗਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਆਪਣਾ ਚੰਗਾਪਣ ਖਤਮ ਕਰ ਲਿਆ ਕਿ ਮੈਂ ਤਾਂ ਬੇਵਕੂਫ ਹਾਂ। ਇਹ ਨਹੀਂ ਦਾਅਵਾ ਕਰਨਾ ਕਿ ਮੈਂ ਚੰਗਾ ਹੈ, ਮੈਨੂੰ ਅਕਲ ਹੈ। ਜਦੋਂ ਇਹ ਚੀਜ਼ ਖਤਮ ਹੋ ਗਈ, ਫਿਰ ਸੋਝੀ ਪੈ ਜਾਂਦੀ ਹੈ, ਫਿਰ ਦੀਵਾ ਬਲਦਾ। ਇਹ ਇਹ ਬਾਬੇ ਨਾਨਕ ਵਾਲਾ ਦੀਵਾ ਕਦੋਂ ਬਲਦਾ? ਹੁਣ ਲੜਾਈ ਤਾਂ ਇਹੀ ਹੈ, ਘਰ ਵਿੱਚ ਵੀ ਇਹੀ ਆ, ਬਾਹਰ ਵੀ ਇਹੀ ਹੈ। ਕਿਹੜੀ? ਕਿ ਮੈਨੂੰ ਅਕਲ ਵੱਧ ਆ, ਤੈਨੂੰ ਘੱਟ ਹੈ। ਇਹੀ ਲੜਾਈ ਹੈ ਕਿ ਮੈਂ ਚੰਗਾ ਤੂੰ ਮਾੜਾ ਹੈ। ਸਾਰੀਆਂ ਉਮਰਾਂ ਲੰਘ ਜਾਂਦੀਆਂ, ਵਿਆਹ ਵੀ ਹੋ ਜਾਂਦੇ ਆ, ਲੇਕਿਨ ਆਦਮੀ ਤੀਵੀਂ ਦੀ ਲੜਾਈ ਨਹੀਂ ਮੁੱਕਦੀ। ਉਹ ਕਹਿੰਦਾ ਮੈਨੂੰ ਅਕਲ ਜ਼ਿਆਦਾ ਹੈ, ਬੀਬੀ ਕਹਿੰਦੀ ਮੈਨੂੰ ਅਕਲ ਜ਼ਿਆਦਾ ਹੈ। ਲੜਾਈ ਮੁੱਕਦੀ ਨਹੀਂ ਘਰ ਦੇ ਵਿੱਚ। ਇੱਧਰ ਨਿਬੇੜਤੀ ਜਦੋਂ ਆਪਣੇ ਆਪ ਨੂੰ ਮਾੜਾ ਹੀ ਮੰਨ ਲਿਆ ਬਈ ਮੈਂ ਤਾਂ ਮਾੜਾ ਹਾਂ। ਹੱਛਾਪਣ ਚੰਗਾਪਣ ਮਿਟ ਗਿਆ। ਹੱਛੀ ਮਿੱਟੀ ਸੋਝੀ ਹੋਏ, ਫਿਰ ਸੋਝੀ ਆ ਜਾਂਦੀ ਹੈ, ਫਿਰ ਸੁਰਤ ਆ ਜਾਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ, ਜਦੋਂ ਹੱਛੀ ਮਿਟਦੀ ਹੈ ਫਿਰ ਸੋਝੀ ਆਉਂਦੀ ਹੈ। ਹੱਛੀ ਸਾਡੀ ਮਿਟੀ ਨਹੀਂ, ਲੜਾਈ ਤਾਂ ਇਹੀ ਹੈ, ਹੋਰ ਤਾਂ ਕੋਈ ਲੜਾਈ ਨਹੀਂ। ਹੱਛੀ ਮਿੱਟੀ ਸੋਝੀ ਹੋਏ, ਸੰਤੀ ਇੱਥੇ ਤੱਕ ਤਾਂ ਪਤਾ ਲੱਗ ਗਿਆ ਹੁਣ ਕਿ ਹੱਛੀ ਮਿਟਣ ਦੇ ਨਾਲ ਸੋਝੀ ਆਉਂਦੀ ਹੈ। ਜਿੱਦਾਂ ਹੱਛੀ ਮਿਟ ਗਈ, ਲੜਾਈ ਮਿਟ ਗਈ। ਉਸ ਤੋਂ ਅਗਲੀ ਗੱਲ ਦੇਖੋ, ਪਹਿਲਾਂ ਹੱਛੀ ਮਿਟੀ ਸੋਝੀ ਹੋ ਗਈ, ਫਿਰ ਕੀ ਵਰ ਦੇ ਦਿੱਤਾ? ਤਾਂ ਕਾ ਕੀਆ ਮਾਨੇ ਸੋਏ। ਕਹਿੰਦੇ ਉਹਦਾ ਕਰਿਆ ਵਿਆ, ਉਹਦਾ ਕਿਹਾ ਵਿਆ, ਫਿਰ ਰੱਬ ਮੰਨਣ ਲੱਗ ਜਾਂਦਾ ਹੈ, ਰੱਬ ਉਹਦੀ ਗੱਲ ਮੰਨਣ ਲੱਗ ਜਾਂਦਾ। ਫਿਰ ਜੋ ਕਰਦਾ ਤਾਂ ਕਾ ਕੀਆ, ਕਹਿੰਦਾ ਜੋ ਕਰਦਾ ਮਾਨੇ ਸੋਏ, ਸੋ ਰੱਬ ਨੂੰ ਕਹਿੰਦੇ ਆ। ਕਹਿੰਦੇ ਰੱਬ ਫਿਰ ਉਹਦੀ ਗੱਲ ਮੰਨਣ ਲੱਗ ਜਾਂਦਾ ਜਿਹਨੂੰ ਸੋਝੀ ਆ ਜਾਂਦੀ ਹੈ। ਸੋਝੀ ਕਿਸ ਨੂੰ ਆਉਂਦੀ ਹੈ? ਜਿਹਦੀ ਹੱਛੀ ਮਿਟ ਜਾਂਦੀ ਹੈ, ਜਿਹਦਾ ਚੰਗਾ ਪਾਣ ਖਤਮ ਹੋ ਜਾਂਦਾ ਹੈ, ਉਹਨੂੰ ਸੋਝੀ ਆਉਂਦੀ ਹੈ ਰੱਬ ਦੀ। ਫਿਰ ਰੱਬ ਉਹਦੀ ਗੱਲ ਮੰਨਣ ਲੱਗ ਜਾਂਦਾ। ਸਾਰੀਆਂ ਲੜਾਈਆਂ ਖਤਮ ਕਰ ਦਿੱਤੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਹੱਛੀ ਮਿੱਟੀ ਸੋਝੀ ਹੋਏ, ਤਾਂ ਕਾ ਕੀਆ ਮਾਨੇ ਸੋਏ। ਰੱਬ ਗੱਲ ਰੱਬ ਗੱਲ ਮੰਨਣ ਲੱਗ ਗਿਆ। ਸਤਸੰਗ ਜੀ, ਹੋਰ ਕੀ ਲੈਣਾ ਸੰਸਾਰ ਦੇ ਚ? ਜਿਸ ਮਨੁੱਖ ਦੀ, ਜਿਸ ਸਾਧੂ ਸੰਤ ਦੀ ਰੱਬ ਗੱਲ ਮੰਨਣ ਲੱਗ ਗਏ ਆ, ਹੋਰ ਕੀ ਲੈਣਾ ਸੰਸਾਰ ਦੇ ਚ? ਰੱਬ ਕਦੋਂ ਮੰਨਣ ਲੱਗਿਆ? ਜਦੋਂ ਹੱਛੀ ਮਿੱਟੀ ਹੈ, ਸੋਝੀ ਹੋਈ ਹੈ। ਹੱਛੀ ਮਿੱਟੀ ਸੋਝੀ ਹੋਏ। ਸਤਸੰਗੀ ਪਾਸ ਨਹੀਂ ਹੋਏ ਹਾਲੇ, ਹਾਲੇ ਬਹੁਤ ਮਿਹਨਤ ਕਰਨੀ ਪੈਣੀ ਹੈ, ਹਾਲੇ ਅੱਧ ਵਿਚਾਲੇ ਲਟਕਦੇ ਆ। ਕਿਹੜਾ ਪਤਾ ਕਿਹੜੀ ਬਿਮਾਰੀ ਲੱਗੀ ਵੀ ਹੈ ਹਾਲੇ? ਇਹ ਹਾਲੇ ਸਾਕਤਾਂ ਦਾ ਸੰਗ ਛੱਡਿਆ ਨਹੀਂ, ਕਿੱਡੀ ਕੁ ਬੜੀ ਚੀਜ਼ ਹੈ। ਹਾਲੇ ਸਾਕਤਾਂ ਦਾ ਸੰਗ ਨਹੀਂ ਛੱਡਿਆ, ਤਾਂ ਹੀ ਨਹੀਂ ਜਵਾਬ ਦੇ ਸਕੇ ਤੁਸੀਂ। ਇਹ ਤਾਂ ਆ ਜਾਣਾ ਚਾਹੀਦਾ। ਸਤਸੰਗੀ ਪੱਚੀ ਸਾਲ ਹੋ ਗਏ ਗੁਰਦੁਆਰਾ ਸਾਹਿਬ ਵਿੱਚ ਕਥਾ ਹੁੰਦੀ ਨੂੰ, ਇੱਕ ਦਿਨ ਨਹੀਂ ਹੋਇਆ। ਪੱਚੀ ਸਾਲ ਬੱਚਾ ਜੰਮ ਕੇ ਜਵਾਨ ਹੋ ਜਾਂਦਾ, ਰਿਜ਼ਲਟ ਜ਼ੀਰੋ ਹੋਈ ਅੱਜ ਵੀ, ਅੱਜ ਵੀ ਰਿਜ਼ਲਟ ਜ਼ੀਰੋ ਨਿਕਲਦਾ, ਇੱਕ ਵੀ ਨਹੀਂ ਪਾਸ ਹੋਣੇ ਜੋਗਾ ਨਿਕਲਦਾ। ਸਾਡੀ ਘਾਟ ਹੈ, ਸਾਡਾ ਧਿਆਨ ਨਹੀਂ ਇੱਧਰ ਲੱਗਿਆ ਹਾਲੇ, ਸਾਡਾ ਧਿਆਨ ਵਡਿਆਈ ਵੱਲ ਆ ਹਾਲੇ, ਹਾਲੇ ਵਡਿਆਈਆਂ ਦੇ ਭੁੱਖੇ ਆ। ਜਿੱਦਣ ਵਡਿਆਈ ਦੀ ਭੁੱਖ ਖਤਮ ਹੋ ਗਈ, ਉਦਣ ਸੋਝੀ ਆ ਜਾਣੀ ਹੈ, ਉਦਣ ਪ੍ਰਾਪਤੀ ਹੋ ਜਾਣੀ ਹੈ। ਲੋਕਨ ਕੀ ਵਡਿਆਈਆਂ ਅਗਨੀ ਮੈਂ ਜਾਲ। ਜਦੋਂ ਲੋਕਾਂ ਦੀਆਂ ਵਡਿਆਈਆਂ ਅੱਗ ਵਿੱਚ ਪਾ ਕੇ ਫੂਕ ਦਿੱਤੀਆਂ, ਉਦਣ ਸੋਝੀ ਆ ਜਾਣੀ ਹੈ।
ਹੱਛੀ ਮਿੱਟੀ ਸੋਝੀ ਹੋਏ ਤਾਂ ਕਾ ਕੀਆ ਮਾਨੇ ਸੋਏ। ਸਤ ਸਿੰਘ ਯਕੀਨ ਕਰਕੇ ਮੰਨਿਓ, ਬੜੀ ਔਖੀ ਮਿਟਦੀ ਹੈ ਹੱਛੀ ਇਹ, ਇਹ ਸੌਖੀ ਨਹੀਂ ਮਿਟਦੀ। ਇਹ ਕਦੋਂ ਮਿਟਦੀ ਹੈ? ਇਹਨੂੰ ਸ਼ਬਦ ਮਿਟੇਂਦਾ, ਸ਼ਬਦ ਇਹਨੂੰ ਖਤਮ ਕਰ ਦਿੰਦਾ ਹੱਛੀ ਨੂੰ। ਹਾਲੇ ਤੱਕ ਸ਼ਬਦ ਨਹੀਂ ਆਇਆ ਆਪਣੇ ਕੋਲ ਜਿਹਦੇ ਨਾਲ ਹੱਛੀ ਮਿਟਣੀ ਸੀ। ਘਾਟ ਤਾਂ ਹਾਲੇ ਸ਼ਬਦ ਦੀ ਹੈ, ਹਾਲੇ ਸ਼ਬਦ ਦੀ ਪ੍ਰਾਪਤੀ ਨਹੀਂ ਹੋਈ। ਚਾਹੇ ਆਪਣੇ ਆਪ ਨੂੰ ਗੁਰਮੁਖ ਮੰਨੀ ਜਾਈਏ, ਚਾਹੇ ਗਿਆਨੀ ਮੰਨੀ ਜਾਈਏ, ਜੋ ਮੰਨਣਾ ਮੰਨੀ ਜਾਈਏ, ਲੇਕਿਨ ਹਾਲੇ ਤੱਕ ਸ਼ਬਦ ਦੀ ਪ੍ਰਾਪਤੀ ਨਹੀਂ ਹੋਈ। ਜੇ ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਫਿਰ ਇਹ ਹੱਛੀ ਸੀ ਜਿਹੜੀ, ਇਹ ਵਡਿਆਈ ਮਿਟ ਜਾਣੀ ਸੀ। ਕਰਨੀ ਤੇ ਕਰ ਕਰਨੀ ਤੇ ਕਰ ਚੱਕੋ ਢਾਲ। ਕਹਿੰਦੇ ਇਹ ਕਰਨੇ ਵਾਲੀ ਹੈ, ਇਹ ਢਾਲ ਹੈ। ਕਹਿੰਦੇ ਸਤਿ ਢਾਲ ਉਹਨੂੰ ਕਹਿੰਦੇ ਜਦੋਂ ਕੋਈ ਵਾਰ ਕਰਦਾ ਨਾ ਫਿਰ ਅਸਰ ਨਹੀਂ ਹੁੰਦਾ। ਕੋਈ ਕਿਰਪਾਨ ਚਲਾਉਂਦਾ ਨਾ ਫਿਰ ਢਾਲ ਮੂਹਰੇ ਕਰ ਦਿੰਦਾ ਅਗਲਾ, ਵੱਜਦੀ ਉਹ ਨਹੀਂ ਕਿਰਪਾਨ। ਇਹ ਢਾਲ ਹੈ, ਫਿਰ ਕਿਸੇ ਦਾ ਵਾਰ ਚੱਲਦਾ ਨਹੀਂ। ਜਿੰਨਾ ਮਰਜ਼ੀ ਮਾਰੀ ਜਾਓ, ਲੱਗਦੇ ਨਹੀਂ, ਅੱਗੇ ਢਾਲ ਮੂਹਰੇ ਕਰ ਦਿੰਦਾ। ਫਿਰ ਬਾਬਾ ਨਾਨਕ ਢਾਲ ਬਣ ਕੇ ਖੜ ਜਾਂਦਾ ਆ ਕੇ। ਇੱਥੇ ਉੱਥੇ ਨਿੱਭੀ ਨਾਲ, ਇਹ ਢਾਲ ਫਿਰ ਇੱਥੇ ਤੇ ਉੱਥੇ ਨਾਲ ਨਿਭਦੀ ਹੈ। ਇਹ ਸੰਸਾਰ ਵਿੱਚ ਵੀ ਲੋਕਾਂ ਦੇ ਵਾਰ ਨਹੀਂ ਚੱਲਦੇ, ਫਿਰ ਢਾਲ ਕੰਮ ਕਰਦੀ ਹੈ। ਉੱਥੇ ਫਿਰ ਜਮਾਂ ਦੇ ਵੀ ਵਾਰ ਨਹੀਂ ਚੱਲਦੇ, ਜਮ ਵੀ ਨਹੀਂ ਲਵੇ ਆਉਣ ਦਿੰਦੀ ਢਾਲ। ਇਹ ਕਿਹੜੀ? ਇਹ ਦੀਵੇ ਵਾਲੀ ਢਾਲ, ਇਹ ਸ਼ਬਦ ਵਾਲੀ ਢਾਲ ਕੰਮ ਕਰਦੀ ਹੈ। ਇਹ ਤਾਗਿਆ ਤਬੀਤਾਂ ਨੇ ਨਹੀਂ ਕੰਮ ਕਰਨਾ, ਇਹ ਹਲਦੀਆਂ ਚੌਲਾਂ ਨੇ ਕੋਈ ਕੰਮ ਨਹੀਂ ਕਰਨਾ, ਕੰਮ ਤਾਂ ਸ਼ਬਦ ਨੇ ਕਰਨਾ ਹੈ। ਉਹ ਸਾਡੇ ਕੋਲ ਹੈ ਹੀ ਨਹੀਂ, ਢਾਲ ਸਾਡੇ ਕੋਲ ਹੈ ਹੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਨੂੰ ਢਾਲ ਦੱਸਤਾ, ਕਹਿੰਦੇ ਭਾਈ ਇਹ ਢਾਲ ਹੈ, ਕਿਸੇ ਦਾ ਵਾਰ ਨਹੀਂ ਚੱਲਦਾ ਇਹਦੇ ਪਰ। ਇੱਥੇ ਉੱਥੇ ਨਿੱਭੀ ਨਾਲ ਆਪੇ ਨਦਰ ਕਰੇ ਜਾਂ ਸੋਏ। ਕਹਿੰਦੇ ਜਦੋਂ ਨਦਰ ਕਰ ਦਿੰਦਾ, ਨਿੱਘਾ ਕਰ ਦਿੰਦਾ, ਫਿਰ ਇਹ ਢਾਲ ਬਣ ਕੇ ਖੜ੍ਹ ਜਾਂਦਾ ਸ਼ਬਦ, ਹਰ ਵਕਤ ਰਾਖੀ ਕਰਦਾ। ਗੁਰਮੁਖ ਬਿਰਲਾ ਬੂਝੇ ਕੋਈ, ਕਹਿੰਦੇ ਕੋਈ ਬਿਰਲਾ ਗੁਰਮੁਖ ਹੀ ਬੁੱਝ ਸਕਦਾ ਹੈ। ਜੈਸੇ ਕਿ ਜਿਹੜਾ ਆਪਣਾ ਸਵਾਲ ਸੀ ਨਾ, ਉਹਦਾ ਜਵਾਬ ਆ ਗਿਆ ਹੁਣ। ਆਪਾਂ ਤਾਂ ਹੀ ਨਹੀਂ ਬੁੱਝ ਸਕੇ, ਆਪਾਂ ਗੁਰਮੁਖ ਨਹੀਂ ਬਣੇ ਹਲੇ। ਐਵੇਂ ਆਪਣੇ ਤੇ ਮਾਣ ਨਾ ਕਰਿਓ ਕਿ ਅਸੀਂ ਗੁਰਦੁਆਰੇ ਜਾਣ ਲੱਗੇ ਗੁਰਮੁਖ ਬਣ ਗਏ। ਇਹ ਹਾਲੇ ਲੋਕਾਂ ਨੂੰ ਦਿਖਾਉਣੇ ਤੱਕ ਹੀ ਸੀਮਤ ਹੈ, ਇਸ ਤੋਂ ਅਗਲੀ ਮੰਜ਼ਿਲ ਨਹੀਂ ਪ੍ਰਾਪਤ ਹੋਈ ਹਾਲੇ। ਕਿਉਂ ਲਿਖ ਦਿੱਤਾ? ਜੇ ਤੁਸੀਂ ਗੁਰਮੁਖ ਹੁੰਦੇ ਫਿਰ ਬੁੱਝ ਜਾਂਦੇ। ਐਵੇਂ ਝੂਠੇ ਦਾਅਵੇ ਨਾ ਕਰੋ। ਗੁਰੂ ਜਾਣੀ ਜਾਣ ਹੈ, ਗੁਰੂ ਪਰਮੇਸ਼ਰ ਹੈ, ਗੁਰੂ ਸਭ ਕੁਛ ਜਾਣਦੇ ਹਨ। ਗੁਰਮੁਖ ਬਿਰਲਾ, ਕਹਿੰਦੇ ਗੁਰਮੁਖ ਕੋਈ ਬਿਰਲਾ ਹੀ ਹੈ ਬੁੱਝਦਾ ਜਿਹੜਾ, ਸਾਰੀ ਦੁਨੀਆ ਨਹੀਂ ਬੁੱਝਦੀ ਇਹਨੂੰ। ਗੁਰਮੁਖ ਬਿਰਲਾ ਬੂਝੇ ਕੋਏ, ਬੁੱਝੂਗਾ ਕੋਈ ਗੁਰਮੁਖ ਬੁੱਝੂਗਾ। ਗੁਰਮੁਖ ਬਿਰਲਾ ਬੂਝੇ ਕੋਏ, ਤਿਤ ਘਟ ਦੀਵਾ, ਕਹਿੰਦੇ ਉਸ ਘਟ ਦੇ ਵਿੱਚ ਵੀ ਦੀਵਾ ਨਿਸ਼ਚਲ ਹੋਏ। ਨਿਸ਼ਚਲ ਉਹਨੂੰ ਕਹਿੰਦੇ ਜਿਹੜਾ ਨਾ ਚੱਲੇ, ਜਿਹੜਾ ਕਦੇ ਖਤਮ ਨਾ ਹੋਵੇ, ਨਾ ਬੁਝੇ। ਕਹਿੰਦੇ ਫਿਰ ਸਦਾ ਹੀ ਦੀਵਾ ਬਲ ਜਾਣਾ ਹੈ, ਸਦਾ ਹੀ ਦੀਵਾ ਬਲ ਗਿਆ, ਫਿਰ ਜੰਮਣ ਮਰਨ ਤੋਂ ਮੁਕਤੀ ਹੋ ਗਈ, ਫਿਰ ਬੁਝਣਾ ਨਹੀਂ ਦੀਵਾ ਇਹ। ਫਿਰ ਬਾਅਦ ਵਿੱਚ ਦੀਵੇ ਬਾਲਣ ਦੀ ਲੋੜ ਨਹੀਂ ਰਹੀ। ਫਿਰ ਦੀਵਾਲੀ ਵਾਲੇ ਦਿਨ ਮੜੀਆਂ 'ਚ ਕੋਈ ਦੀਵੇ ਬਾਲਣ ਦੀ ਲੋੜ ਨਹੀਂ ਰਹੀ। ਦੀਵਾ ਤਾਂ ਬਲ ਗਿਆ, ਰੱਬ ਨੇ ਬਾਲ ਦਿੱਤਾ। ਤਿਤ ਘਟ, ਕਹਿੰਦੇ ਉਹ ਘਟ, ਉਹ ਘਾਟੀ ਦੇ 'ਚ ਦੀਵਾ ਨਿਸ਼ਚਲ ਹੋਏ। ਇਹ ਦੀਵਾ ਫਿਰ ਬਾਬਾ ਨਾਨਕ ਪੱਕਾ ਹੀ ਬਾਲ ਦਿੰਦਾ ਉੱਥੇ, ਅਸਥਿਰ ਹੋ ਜਾਂਦਾ ਸਦਾ ਵਾਸਤੇ, ਜੰਮਣ ਮਰਨ ਤੋਂ ਰਹਿਤ ਹੋ ਗਿਆ। ਕਿੱਡੀ ਤਾਕਤ ਹੈ ਬਾਬੇ ਨਾਨਕ ਦੀ ਬਾਣੀ ਦੇ ਵਿੱਚ। ਬਾਬੇ ਨਾਨਕ ਦੀ ਬਾਣੀ ਪ੍ਰਗਟ ਕਰਕੇ ਦਿਖਾਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪੰਜ ਸੀਸ ਧੜ ਤੋਂ ਅੱਡ ਪਏ ਐ, ਲੇਕਿਨ ਬਾਣੀ ਦੇ ਜ਼ੋਰ ਦੇ ਨਾਲ ਪੰਜਾਂ ਨੂੰ ਸੁਰਜੀਤ ਕਰ ਲਿਆ। ਹੋਰ ਕੋਈ ਤਾਗਾ ਤਬੀਤ ਨਹੀਂ ਬੰਨਿਆ ਉੱਥੇ, ਐਸ ਬਾਣੀ ਦੇ ਜ਼ੋਰ ਦੇ ਨਾਲ, ਸ਼ਬਦ ਦੇ ਜ਼ੋਰ ਦੇ ਨਾਲ। ਕਿਉਂ ਸ਼ਬਦ ਰੱਬ ਸੀ, ਰੱਬ ਨੇ, ਰੱਬ ਦੀ ਇਹ ਚੀਜ਼ ਹੈ, ਇਹ ਸਵਾਸ ਰੱਬ ਦੇ ਹੈ, ਇਹ ਦੇਹ ਰੱਬ ਦੀ ਹੈ, ਬਾਣੀ ਆਪ ਰੱਬ ਹੈ, ਫਿਰ ਇਹ ਸੁਰਜੀਤ ਕਰ ਲਿੱਤੇ।
ਤਿਤ ਘਟ ਦੀਵਾ ਨਿਸ਼ਚਲ ਹੋਏ, ਪਾਣੀ ਮਰੇ ਨਾ ਬੁਝਾਇਆ ਜਾਏ। ਕਹਿੰਦੇ ਨਾ ਇਹ ਪਾਣੀ ਨਾਲ ਮਰਦਾ, ਨਾ ਇਹ ਹਵਾ ਨਾਲ ਬੁਝਾਇਆ ਜਾ ਸਕਦਾ, ਦੀਵਾ ਫਿਰ ਸਦਾ ਹੀ ਬਲਣ ਲੱਗ ਜਾਂਦਾ। ਪਾਣੀ ਮਰੇ ਨਾ ਬੁਝਾਇਆ ਜਾਏ, ਐਸਾ ਦੀਵਾ ਨੀਰ ਤਰਾਏ। ਇਹ ਤਾਂ ਫਿਰ ਪਾਣੀ ਪਰ ਵੀ ਤਰ ਜਾਂਦਾ। ਐਸਾ ਦੀਵਾ ਨੀਰ ਤਰਾਏ, ਡੋਲੇ ਬਾਉ ਨਾ ਵੱਡਾ ਹੋਏ। ਕਹਿੰਦੇ ਨਾ ਫਿਰ ਇਹ ਡੋਲਦਾ, ਨਾ ਇਹ ਬੁਝਦਾ। ਜਾਪੇ ਸਿਉ ਸਿੰਘਾਸਣ ਲੋਏ। ਕਹਿੰਦੇ ਜਪਣ ਦੇ ਨਾਲ ਸਿੰਘਾਸਣ ਫਿਰ ਲੱਗ ਜਾਂਦਾ ਉੱਥੇ। ਸਿੰਘਾਸਣ ਰੱਬ ਉੱਥੇ ਸਿੰਘਾਸਣ ਕਰ ਲੈਂਦਾ, ਰੱਬ ਉੱਥੇ ਫਿਰ ਬਹਿ ਜਾਂਦਾ ਆ ਕੇ। ਜਾਪੇ ਕਹਿੰਦੇ ਜਿਉਂ ਜਿਉਂ ਜਪਦੇ ਜਾਂਦੇ ਆ ਉਸ ਤਰ੍ਹਾਂ ਫਿਰ ਰੱਬ ਦਾ ਆਸਣ ਲੱਗ ਜਾਂਦਾ। ਖੱਤਰੀ ਬ੍ਰਾਹਮਣ ਸੂਤ ਕੇ ਬੈਸ, ਹੁਣ ਸਾਰੀਆਂ ਜਾਤਾਂ ਦਾ ਵੀ ਖੰਡਨ ਕਰ ਦਿੱਤਾ। ਕਹਿੰਦੇ ਇਹ ਦੀਵਾ ਤਾਂ ਭਾਈ ਖੱਤਰੀ ਬ੍ਰਾਹਮਣ ਸੂਤ ਬੈਸ ਹੋਵੇ, ਕਿਸੇ ਦੇ ਵਿੱਚ ਮਨ ਵਿੱਚ ਵੀ ਬਲ ਸਕਦਾ। ਇਹ ਨਹੀਂ ਕਿ ਇਕੱਲੇ ਬਾਹਮਣਾਂ ਦੇ ਬਲਣਾ ਇਹ। ਇਹ ਦੀਵਾ ਤਾਂ ਫਿਰ ਭਗਤ ਰਵਿਦਾਸ ਦੇ ਵੀ ਬਲ ਗਿਆ, ਭਗਤ ਨਾਮਦੇਵ ਦੇ ਵੀ ਬਲ ਗਿਆ। ਖੱਤਰੀ ਬ੍ਰਾਹਮਣ ਸੂਦ ਕੇ ਬੈਸ, ਨਿਰਤ ਨਾ ਪਾਈਆਂ ਗੁਣੀ ਸਹੰਸ। ਕਹਿੰਦੇ ਫਿਰ ਇਹ ਦੀਵਾ ਕੋਈ ਜਾਤ ਪਾਤ ਨਹੀਂ ਦੇਖਦਾ, ਕੋਈ ਰਾਜਾ ਤੇ ਭਿਖਾਰੀ ਨਹੀਂ ਦੇਖਦਾ। ਐਸਾ ਦੀਵਾ ਬਾਲੇ ਕੋਏ, ਪਰ ਇਹੋ ਜਿਹੇ ਦੀਵੇ ਨੂੰ ਕਹਿੰਦੇ ਕੋਈ ਓ ਬਾਲਦਾ। ਕਿਹੜਾ? ਇਹ ਸ਼ਬਦ ਵਾਲਾ ਦੀਵਾ ਕਹਿੰਦੇ ਕੋਈ ਓ ਬਾਲਦਾ, ਨਹੀਂ ਦੂਸਰਿਆਂ ਦੀਵਿਆਂ ਤੇ ਜ਼ੋਰ ਲੱਗਿਆ। ਬੜਾ ਕੁਛ ਲਿਆਉਣਾ ਪੈਣਾ ਦੂਆ ਦੀਵਾ ਬਾਲਣ ਵਾਸਤੇ। ਪਹਿਲਾਂ ਤਾਂ ਦੀਵੇ ਮੁੱਲ ਲਿਆਉਣਾ ਪੈਣਾ, ਫਿਰ ਘੀ ਲਿਆਉਣਾ ਪੈਣਾ, ਫਿਰ ਰੂਈ ਲਿਆਉਣੀ ਪੈਣੀ ਹੈ, ਬੜਾ ਪਖੰਡ ਕਰਨਾ ਪੈਣਾ। ਇੱਧਰ ਕੋਈ ਸਮਾਨ ਨਹੀਂ ਮੰਗਾਇਆ ਬਾਬੇ ਨਾਨਕ ਨੇ। ਇਹ ਸ਼ਬਦ ਦਾ ਦੀਵਾ ਬਾਲਣੇ ਵਾਸਤੇ ਕਿਹੜਾ ਕੋਈ ਸਮੱਗਰੀ ਲਿਆਉਣੀ ਹੈ ਬਾਜ਼ਾਰ ਤੋਂ ਜਾ ਕੇ, ਦੀਵਾ ਬਾਲ ਦਿੱਤਾ। ਐਸਾ ਦੀਵਾ ਬਾਲੇ ਕੋਏ, ਕਹਿੰਦੇ ਭਾਈ ਕੋਈ ਹੋਵੇ ਇਹ ਦੀਵੇ ਨੂੰ ਬਾਲਣੇ ਵਾਲਾ, ਨਹੀਂ ਤਾਂ ਦੂਵੇ ਦੂਏ ਨਕਲੀ ਦੀਵੇ ਬਾਲਣੇ ਵਾਲਿਆਂ ਵਿੱਚ ਆਉਂਦੇ ਹਾਂ ਅਸੀਂ। ਐਸਾ ਦੀਵਾ ਬਾਲੇ ਕੋਏ, ਨਾਨਕ ਸੋ ਪਰੰਗਤ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਫਿਰ ਉਹਦੀ ਗਤੀ ਹੋ ਜੂਗੀ, ਜਿਹੜਾ ਇਹ ਦੀਵਾ ਬਾਲੂਗਾ ਸ਼ਬਦ ਦਾ, ਗਤੀ ਉਹਦੀ ਹੋਣੀ ਹੈ।
ਹੋਰ ਦੀ ਗਤੀ ਨਹੀਂ ਹੋਈ। ਜਿਹਦੇ ਸ਼ਬਦ ਦਾ ਦੀਵਾ ਨਹੀਂ ਬਲਿਆ, ਗਤੀ ਨਹੀਂ ਹੋਣੀ। ਚਾਹੇ ਲੱਖ ਭੋਗ ਪਵਾ ਲਿਓ, ਜਿੰਨਾ ਮਰਜ਼ੀ ਇਕੱਠ ਕਰ ਲਿਓ, ਬਾਅਦ ਵਿੱਚ ਜਿੰਨਾ ਮਰਜ਼ੀ ਖਾਣ ਪੀਣ ਦਾ ਪ੍ਰਬੰਧ ਕਰ ਲਿਓ, ਗਤੀ ਨਹੀਂ ਹੋਣੀ। ਗਤੀ ਤਾਂ ਸ਼ਬਦ ਦੇ ਨਾਲ ਹੋਣੀ ਹੈ, ਗਤੀ ਤਾਂ ਬਾਬੇ ਨਾਨਕ ਦੇ ਦੀਵੇ ਦੇ ਨਾਲ ਹੋਣੀ ਹੈ। ਇਹ ਗਤੀ ਤਾਂ ਜਦੋਂ ਗੁਰਮੁਖ ਬਣਦਾ ਤਾਂ ਇਹ ਦੀਵਾ ਬਲਦਾ, ਜਦੋਂ ਗੁਰੂ ਦੀ ਸੌ ਪਰਸੈਂਟ ਗੱਲ ਮੰਨਣ ਲੱਗ ਜਾਂਦਾ। ਅਸੀਂ ਹਾਲੇ ਉਸ ਕਲਾਸ ਵਿੱਚ ਭਰਤੀ ਨਹੀਂ ਹੋਏ ਗੁਰਮੁਖ ਵਾਲੀ 'ਚ। ਇਹ ਤਾਂ ਭਾਈ ਬਾਬੇ ਨਾਨਕ ਦੇ ਸਕੂਲ ਦੇ ਵਿੱਚ ਸਾਨੂੰ ਦਾਖਲਾ ਲੈਣਾ ਪੈਣਾ ਹੈ। ਪਹਿਲਾਂ ਦਾਖਲਾ ਲੈਣਾ ਪੈਂਦਾ, ਫਿਰ ਪੜ੍ਹਾਈ ਹੁੰਦੀ ਹੈ, ਫਿਰ ਪਾਸ ਹੁੰਦਾ ਹੈ। ਆਪਾਂ ਹਾਲੇ ਕਿਹੜੀ ਮੰਜ਼ਿਲ ਪਰ ਆ, ਇਹ ਆਪਣੇ ਆਪਣੇ ਮਨਾਂ ਤੇ ਪੁੱਛ ਲਿਓ ਕਿ ਆਪਾਂ ਹਾਲੇ ਕਿਹੜੀ ਮੰਜ਼ਿਲ ਵਿੱਚ, ਆਪਾਂ ਮਨਮੁਖ ਵਾਲੀ ਮੰਜ਼ਿਲ ਵਿੱਚ ਆ, ਗੁਰਮੁਖ ਵਾਲੀ ਮੰਜ਼ਿਲ ਵਿੱਚ ਆ, ਕਿਹੜੀ ਮੰਜ਼ਿਲ ਵਿੱਚ। ਇੰਨੀ ਬੇਨਤੀ ਜ਼ਰੂਰ ਹੈ ਕਿ ਮਰਨ ਤੋਂ ਪਹਿਲਾਂ ਪਹਿਲਾਂ ਭਾਈ ਗੁਰਮੁਖ ਜ਼ਰੂਰ ਬਣ ਜਿਓ, ਐਵੇਂ ਕਿਤੇ ਮਨਮੁਖ ਹੋ ਕੇ ਨਾ ਮਰ ਜਿਓ। ਮਰਨ ਤੋਂ ਪਹਿਲਾਂ ਪਹਿਲਾਂ ਬਾਬੇ ਨਾਨਕ ਦੇ ਸਕੂਲ ਵਿੱਚ ਦਾਖਲਾ ਜ਼ਰੂਰ ਲੈ ਲਿਓ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।